ਮੇ ਸੰਸਨੀ ਫੈਲ ਜਾਂਦੀ ਹੈ ਜਦੋਂ ਇੱਕ 25 ਸਾਲਾ ਦੀ ਲੜਕੀ ਦੀ ਮੌਤ ਹੋ ਜਾਂਦੀ ਹੈ ਜੀ ਹਾਂ ਉਸਦੇ ਹੀ ਘਰ ਦੇ ਵਿੱਚ ਦਰ ਰਾਤ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਦੋਸ਼ੇ ਲਗਾਏ ਜਾ ਰਹੇ ਕਿ ਉਸ ਦੀ ਮਾਂ ਤੇ ਜਿਹੜੇ ਨਜਾਇਜ਼ ਸੰਬੰਧ ਹੁੰਦੇ ਹਨ ਤਾਂ ਉਸ ਦਾ ਜਿਹੜਾ ਪ੍ਰੇਮੀ ਹੁੰਦਾ ਹੈ ਉਹ ਉਸ ਦੇ ਘਰੇ ਆ ਕੇ ਉਸ ਦੀ ਬੇਟੀ ਨੂੰ ਮਾਰ ਦਿੰਦਾ ਦੱਸ ਦਵਾਂ ਕਿ ਜਿਹੜੀ ਖਬਰ ਹੈ ਨਾਪਾ ਤੋਂ ਸਾਹਮਣੀ ਹੈ ਜਿੱਥੇ ਕਿ ਇੱਕ 25 ਸਾਲਾ ਤੇ ਅਨੂ ਨਾਮ ਦੀ ਲੜਕੀ ਹੈ ਜਿਸ ਦੀ ਮੌਤ ਹੋ ਜਾਂਦੀ ਹੈ ਜਿਸ ਨੂੰ ਕਤਲ ਕਰ ਦਿੱਤਾ ਜਾਂਦਾ ਹੈ ਦਾਸਮਾਕੇ ਨਾਬਾਦੀ ਵਿਕਾਸ ਕਲੋਨੀ ਚ ਉਤੋ ਸੰਸਨੀ ਫੈਲ ਗਈ ਜਦੋਂ ਬੀਤੀ ਰਾਤ ਅਨੂ ਨਾਮ ਦੀ 25 ਸਾਲਾ ਲੜਕੀ ਦਾ ਘਰ ਚ ਹੀ ਕਤਲ ਕਰ ਦਿੱਤਾ। देर रात पुलिस ਨੇ লাশ ਨੂੰ ਆਪਣੇ ਕਬਜ਼ੇ ਚ ਲੈ ਕੇ ਨਾਬਾਦੀ ਸਰਕਾਰੀ ਹਸਪਤਾਲ ਚ ਡੈੱਡ ਹਾਊਸ ਚ ਰਖਵਾ ਦਿੱਤਾ। ਮੌਕੇ ਤੇ ਜਿਨ੍ਹਾਂ ਲੋਕਾਂ ਨੇ ਵੇਖਿਆ ਤਾਂ ਉਹਨਾਂ ਦੱਸਿਆ ਕਿ ਬੀਤੀ ਰਾਤ 7 ਵਜੇ ਇਹਨਾਂ ਦੇ ਘਰ ਅੰਦਰੋਂ ਕੁੱਕਾਂ ਦੀਆਂ ਆਵਾਜ਼ਾਂ ਆਈਆਂ। ਜਦੋਂ ਗੇਟ ਖੜਕਾਇਆ ਤਾਂ ਕਿਸੇ ਨੇ ਗੇਟ ਨਹੀਂ ਖੋਲਿਆ ਕਿਉਂਕਿ ਜਦੋਂ ਲੜਕੀ ਦਾ ਕਤਲ ਹੋਇਆ ਤਾਂ ਘਰ ਚ ਇਕੱਲੀ ਹੀ ਲੜਕੀ ਸੀ। ਉਸ ਦੀ ਮਾਤਾ ਆਪਣੀ ਬੇਟੀ ਦੇ ਘਰ ਗਈ ਹੋਈ ਸੀ ਮੁੱਢਲੀ ਜਾਣਕਾਰੀ ਤੋਂ ਪਤਾ ਲੱਗਾ ਹੈ ਕਿ ਮ੍ਰਿਤਕ ਲੜਕੀ ਦੇ ਮਾਤਾ ਦੇ ਨਜ਼ਾਇਦ ਸੰਬੰਧ ਸੀਗੇ ਕਿਸੇ ਵਿਅਕਤੀ ਦੇ ਨਾਲ ਅਤੇ ਲੜਕੀ ਅਕਸਰ ਹੀ ਆਪਣੇ ਮਾਤਾ ਅਤੇ ਉਸ ਵਿਅਕਤੀ ਨੂੰ ਰੋਕਦੀ ਰਹਿੰਦੀ ਸੀ ਮਾਂ ਆਪਣੀ ਲੜਕੀ ਨੂੰ ਪ੍ਰੇਮ ਸਬੰਧ ਦਾ ਰੋੜਾ ਵੇਖਦੇ ਹੋਏ ਮਾਂ ਦੇ ਆਸ਼ਕ ਨੇ ਲੜਕੀ ਨੂੰ ਮੌਤ ਦੇ ਘਾਟ ਉਤਾਰ ਕੇ ਰਾਤ ਨੂੰ ਘਰ 'ਚ ਜ਼ਿੰਦਰਾ ਲਗਾ ਕੇ ਉੱਥੋਂ ਰਫੂ ਚੱਕਰ ਹੋ ਗਿਆ ਗਵਾਂਡੀਆਂ ਨੇ ਹੀ ਰਾਤ ਨੂੰ ਪੁਲਿਸ ਨੂੰ ਸੂਚਿਤ ਕੀਤਾ ਅਤੇ ਜਦੋਂ ਪੁਲਿਸ ਨੇ ਗੇਟ ਤੋੜ ਕੇ ਘਰ ਅੰਦਰ ਦਾਖਲ ਹੋਏ ਤਾਂ ਪੁਲਿਸ ਵੀ ਹੈਰਾਨ ਰਹਿ ਗਈ ਕਿਉਂਕਿ ਅਨੂ ਦੇ লাশ ਘਰ ਦੇ ਅੰਦਰ ਖੂਨ ਨਾਲ ਲਥਪਥ ਪਈ ਬਿਲੀ ਸੀ ਇਸ ਹਾਦਸੇ ਤੋਂ ਬਾਅਦ ਅੜਕਸਰ ਅਨੂ ਦੀ ਮਾਤਾ ਅਰੁਣਾ ਦੇਵੀ ਗਵੰਡੀਆਂ ਦੇ ਕੋਲ ਆ ਕੇ ਬੈਠ ਗਈ ਤੇ ਅਣਜਾਣ ਬਣ ਗਈ ਕਿ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਹੈ ਜਦੋਂ ਕਿ ਇਹ ਸਾਰਾ ਘਟਨਾਕਰਮ ਬਾਰੇ ਮ੍ਰਿਤਕ ਦੀ ਲੜਕੀ ਮਾਤਾ ਨੂੰ ਸਭ ਕੁਝ ਪਤਾ ਸੀ ਭਾਵੇਂ ਕਿ ਘਟਨਾਕਰਮ ਵੇਲੇ ਘਰ 'ਚ ਨਹੀਂ ਸੀ ਪਰ ਉਹ ਇਸ ਘਟਨਾ ਤੋਂ ਪਹਿਲਾਂ ਇੱਕ ਦਿਨ ਆਪਣੀ ਲੜਕੀ ਕੋਲ ਚਲੀ ਗਈ ਸੀ ਕਿਸੇ ਨੂੰ ਪਤਾ ਨਾ ਚੱਲੇ ਕਿ ਇਹ ਕਤਲ ਦੇ ਪਿੱਛੇ ਕੀ ਵਜ੍ਹਾ ਰਹੀ ਹੈ ਅਤੇ ਇਹ ਇਸ ਨੇ ਕਰਵਾਇਆ ਮੈਂ ਇੰਨੀ ਬહેરાਮ ਹੋ ਸਕਤੀ ਆ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਤੇ ਹੀ ਗਵੰਡੀਆਂ ਦਾ ਇਹ ਵੀ ਕਹਿਣਾ ਹੈ ਕਿ ਇਹਨਾਂ ਦਾ ਲੜਾਈ ਚੱਕਲਾ ਚਰਸੀ ਮਾਂ ਤੇ ਬੇਟੀ ਦੇ ਵਿੱਚ ਕਿਉਂ ਕੀ ਇਹ ਮਾਂ ਜਿਹੜੀ ਹੁੰਦੀ ਆ ਉਹ ਘਰ ਨੂੰ ਵੇਚਣਾ ਚਾਹੁੰਦੀ ਹੈ ਜਿਸ ਦੇ ਚੱਲਦੇ ਆ ਪੇਟੀ ਜਿਹੜੀ ਹੁੰਦੀ ਆ ਆਪਣੀ ਮਾਂ ਨੂੰ ਰੋਕਦੀ ਆ ਕਿ ਘਰ ਜੇ बिक ਗਿਆ ਤਾਂ ਮੈਂ ਕਿੱਥੇ ਰਾਵਾਂਗੀ ਤਾਂ ਇਸ ਕਰਕੇ ਵੀ ਕਹ ਰਹੇ ਨੇ ਕਿ ਇਹਨਾਂ ਦੀ ਲੜਾਈ ਚੱਲਦੀ ਰਹਿੰਦੀ ਸੀ ਤੇ ਉੱਥੇ ਹੀ ਗਵੰਡੀਆਂ ਨੇ ਇਹ ਵੀ ਦੋਸ਼ ਲਾਇਆ ਕਿ ਇਹਨਾਂ ਦੇ ਘਰੇ ਇੱਕ ਵਿਅਕਤੀ ਆਂਦਾ ਸੀਗਾ ਜਿਸ ਦੇ ਜਿਹੜਾ ਚੱਕਰ ਆ ਮਾਂ ਦਾ ਚੱਲਦਾ ਰਹਿੰਦਾ ਸੀ ਤਾਂ ਉਥੇ ਹੀ ਮਾਂ ਨੇ ਆਪਣਾ ਸਫਾਈ ਵੀ ਦਿੱਤੀ ਆ ਕਹਿੰਦੀ ਐਸਾ ਕੋਈ ਵੀ ਗੱਲ ਨਹੀਂ ਐ ਮੇਰਾ ਕਿਸੇ ਦੇ ਨਾਲ ਪ੍ਰੇਮ ਸੰਬੰਧ ਨਹੀਂ ਹੈ ਮੇਰਾ ਨਾਮ ਹਪਾਲਿੰਦਰ ਸੰਧੇ ਜੀ ਜਿਹੜੇ ਤੁਹਾਡਾ ਕਰੋ ਬਿਲਕੁਲ ਸਾਹਮਣੇ ਆ ਮਤਲਬ ਇਹਦੀ ਰਾਤ ਲਗਭਗ 7:00 ਵਜੇ ਸਾਨੂੰ ਇਧਰੋਂ ਆਵਾਜ਼ ਆਈ ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੜਕਾਇਆ ਆਵਾਜ਼ਾਂ ਬੰਦ ਹੋ ਗਈਆਂ ਫਿਰ ਕੋਈ ਆਵਾਜ਼ ਨਹੀਂ ਆਈ ਉਹ ਸੀ ਇਹ ਲੋਕ ਆ ਇਧਰੋਂ ਵੀ ਕੁੱਤਾ ਹੋਇਆ ਇਹਨਾਂ ਨੇ ਉੱਤੋਂ ਵੀ ਉਹ ਐਂਟਰ ਹੋਇਆ ਹੋਇਆ ਦੂਜੇ ਪਾਸੇ ਢੇਕ ਵਿੱਚੋਂ ਐਂਟਰ ਹੋਇਆ ਇਹ ਕੋਈ ਮੁੰਡਾ ਜੀ 40 ਨੰਬਰ ਫਟਕਤੇ ਰਹਿੰਦਾ ਉਹ ਇਹਨਾਂ ਦੇ ਹੁੰਦਾ ਜਾਂਦਾ ਸੀਗਾ ਬਸ ਫਿਰ ਮੈਂ ਬਾਅਦ ਤੋਂ ਗਿਆ ਇੱਥੇ ਇਹਨਾਂ ਨਾਲ ਗੱਲਬਾਤ ਕੀਤੀ ਕੀ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ ਛੱਟੋ ਪਰਾਂ ਤੁਸੀਂ ਕਰ ਨੂੰ ਬੰਦਾ ਚ ਪੈਣਾ ਉਸ ਤੋਂ ਬਾਅਦ ਅਸੀਂ ਘਰੇ ਰਹਿ ਗਏ ਫਿਰ ਮੈਨੂੰ 9 ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਵੀ ਲਾਈਟਾਂ ਵੀ ਗਈਆਂ ਨੇ ਤੇ ਔਰ ਇੱਕ ਮੁੰਡਾ ਉਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ ਫਿਰ ਸਾਨੂੰ ਛੱਪ ਗਿਆ ਫਿਰ ਅਸੀਂ ਉਹ ਆਲੇ ਦਲੇ ਦੇ ਬੰਦੇ ਇਕੱਠੇ ਕਿਤੇ ਮੈਂ ਇਹਨਾਂ ਕੋਲ ਗਿਆ ਬਸਾਕੇ ਜੀ ਕੋਲ ਫੇਰ ਅਸੀਂ 4-6 ਬੰਦੇ ਇਕੱਠੇ ਕਰਕੇ ਦਰਵਾਜੇ ਖੜਕਾਏ ਵੀ ਹੁਣ ਕੋਈ ਬੋਲੇ ਕਰੇ ਨਹੀਂ ਬੋਲਿਆ ਫੇਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ ਫੋਨ ਲਾਇਆ ਤਾਂ ਫੋਨ ਕਿਥੋਂ ਤੱਕ ਫੋਨ ਤੇ ਸ਼ਾਇਦ ਉਹ ਚੱਕੇ ਲੈ ਗਿਆ ਜਿੰਦਾਂ ਕੋ ਬਾਤ ਹੈ ਤੇ ਪੁਲਸਾ ਲੈਣੇ ਦੇਖਿਆ ਨਹੀਂ ਮਿਲਿਆ ਜੀ ਉਹਨਾਂ ਬਸ ਫੇਰ ਉਸ ਤੋਂ ਬਾਅਦ ਅਸੀਂ ਚੌਂਕੀ ਫੋਨ ਲਾਇਆ ਚੌਂਕੀ ਫੋਨ ਲਾਇਆ ਤਾਂ ਫਿਰ ਚੌਂਕੀ ਵਾਲੇ ਆ ਗਏ ਉਹਨਾਂ ਨੇ ਫਿਰ ਦਰਵਾਜੇ ਖੋਲ੍ਹ ਉਹਨਾਂ ਨੇ ਗੇਟ ਕੋਈ ਖੋਲ੍ਹਦੇ ਫੇਰ ਉਹਨਾਂ ਨੇ ਅੰਦਰ ਚੈੱਕ ਕੀਤਾ ਉਹ ਮਟਰ ਤੇ ਮੈਂ ਉਹ ਪੁੱਲਸ ਵਾਲੀ ਅੰਦਰ ਬੜੇ ਸੀ ਉਹ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਕਿਸੇ ਅੰਦਰ ਨਾ ਆਉਂ ਕੱਸੀ ਅਸੀਂ ਵੀ ਕਰਦੇ ਸੀਗੇ ਕਿਉਂਕਿ ਫਿਰ ਪੁੱਲਸ ਵਾਲੇ ਨੇ ਅੰਦਰ ਜਾ ਕੇ ਫਿਰ ਆ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਉਹ ਤੋੜ ਕੇ ਅੰਦਰ ਬੜੇ ਉਹ ਇਧਰ ਵੀ ਦਬਲ ਆਇਆ ਸੀ ਫਿਰ ਉਹਨੇ ਸਾਰੇ ਪਰਦੇ ਪੁਰਦੇ ਲਾ ਕੇ ਟਰੱਕੇ ਜਿਆ ਸੀਗਾ ਸਾਰਾ ਕੁਝ ਜਿਹਨੇ ਮਟਰ ਕੀਤਾ ਉਹਨੇ ਇਧਰੋਂ ਸਾਰੇ ਪਰਦੇ ਲਾਇਦ ਵੀ ਤਾਂ ਤੇ ਅਗਲਾ ਬਾਹਰ ਵੀ ਨਾ ਦੇਖਦੇ ਸਾਰੇ ਕਮਨ ਨਾਲ ਅਤੀਪਤ ਜੀ ਕਮਨ ਨਾਲ ਅਤੀਪਤ ਜੀ ਬੁਰਾ ਹਾਲ ਕਿਤਾ ਚਿਹਰਾ ਤਾਂ ਪਛਾਣ ਨਹੀਂ ਆ ਰਿਹਾ ਇਹ ਕੁੜੀ ਦਾ ਨਾਮ ਕੀ ਹੈ ਕਿੰਨੇ ਅੰਨੂ ਅੰਨੂ ਇਹ ਲਗਭਗ 32 ਸਾਲ ਦੀ ਹੋਈ ਹੈ ਕਾਰਨ ਕੀ ਮੰਦੇ ਤੁਸੀਂ ਇਹਦੇ ਦਿੱਤੀ ਕਾਰਨ ਪੈਨਾ ਬੇਨਾ ਘਰ ਦਾ ਛੋਟਾ ਛੋਟਾ ਚੱਲ ਰਿਹਾ ਸੀ ਕੁੜੀ ਵੀ ਚੰਨੀ ਦੇ ਗਈ ਸੀ ਵੀ ਮੈਂ ਨਹੀਂ ਦੇਚੰਦਾ ਮੈਂ ਕਿੱਥੇ ਜਾਮ ਇਹ ਸਾਨੂੰ 4-5 ਦਿਨ ਪਹਿਲਾਂ ਇਹਨੇ 4 ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਕਿ ਕੁੜੀ ਕਹਿੰਦੀ ਸੀ ਮੈਂ ਵੇਚਣ ਨਹੀਂ ਦੇਣਾ ਮਾਂ ਵੇਚਣ ਦੇ ਚੱਪਕੇ ਸੀ ਠੀਕ ਹੈ ਪਤੀ ਹਨ ਮੈਂ ਤਾਂ ਵੀ ਨਾ ਹਾਂ ਦਾ ਤੋਂ ਕੁਝ ਕੀਤਾ ਪਈ ਨਹੀਂ ਦਾ ਤੋਂ ਹੁੰਦੀ ਸੀ ਮਾਂ ਵੇਚਣ ਦੇ ਕਰਤੀ ਸੀ ਉਹ 18 ਲੱਖ ਦਾ ਕਹਿੰਦੀ ਸੀ ਸੌਦਾ ਹੋ ਗਿਆ ਬਸ ਆ ਚੱਪਕਾ ਇਹ ਜਿਹੜੀ ਲੜਕੀ ਵੀ ਹੈ ਮਦਰ ਹੋਏ ਹੈ ਇਹ ਵੀ ਕਹਿੰਦੀ ਪਤਾ ਨਹੀਂ ਇੱਥੇ ਕਿਸੇ ਆਪਣੇ ਕਿਸੇ ਕੋਲ ਲੱਗੀ ਹੋਈ ਸੀ ਕਿ ਪ੍ਰਾਈਵੇਟ ਜॉਬ ਤੇ ਮਦਰ ਵੀ ਜੰਗ ਕਰਦੀ ਅਗਰ ਕਰੀ ਜੀ ਕੱਚ ਕਰਦੇ ਸਾਹਮਣੇ ਮਰਡਰ ਹੋ ਜਾ ਨੀਦੇ ਨਹੀਂ ਰਾਤ ਉਹ ਡੱਬੀ ਅੰਦਰ ਮਿਚਾਂ ਦੀ ਦੁੱਲੀ ਹੋਈ ਹੈ ਉਹ ਤੋਂ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ 'ਚ ਮਰਜੀ ਬਾਤੀ ਤਾਂ ਹੁਣ ਪੋਸਟਮਾਰਟਮ ਤੇ ਪਤਾ ਲੱਗਿਆ ਵੀ ਅੱਖਾਂ 'ਚ ਮੱਛੀਆਂ ਪਈਆਂ ਨਹੀਂ ਪਈਆਂ ਮਿਚਾਂ ਵਾਲੀ ਡੱਬੀ ਦੁੱਲੀ ਹੋਈ ਇੱਕੋ ਘੋਟਣਾ ਚਟਣੀ ਰਦਨ ਨਾਲ ਉਹ ਟੁੱਟਿਆ ਹੋਇਆ ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸ਼ਾਇਦ ਤਾਂ ਹੀ ਉਹਦੀ ਆਵਾਜ਼ ਨਹੀਂ ਮਿਲਦੇ ਉਹ ਫਿਰ ਉਹ ਮਾਰੀ ਉਹਨੇ ਆਸਰਾਮਰੇ 'ਚ ਇੱਥੋਂ ਖਿੱਚ ਕੇ ਲੈ ਕੇ ਗਿਆ ਖੂਨ ਤੇ ਇਹ ਪੂਰੇ ਢੱਬੇ ਬਣੇ ਨੇ ਖਿੱਚ ਕੇ ਲਗਾ ਕੇ ਇੱਕ ਕਮਰਾ ਇਹਨਾਂ ਦਾ ਡਾਊਨ ਹੈ ਕਾਫੀ ਉਹਦੇ ਵਿੱਚ ਲੈ ਕੇ ਗਿਆ ਉੱਥੋਂ ਆਵਾਜ਼ ਆਉਣੀ ਉਹਦੋਂ ਬਾਅਦ ਤਾਂ ਫਿਰ ਆਵਾਜ਼ ਵੀ ਨਹੀਂ ਕਿਸੇ ਕਿਉਂਕਿ ਉਹ ਕਮਰਾ ਨਾ ਇੰਨਾ ਨਹੀਂ ਨਾ ਚਾਪਨ ਹੁਕਮ ਨਹੀਂ ਮੈਂ ਉਹਦੇ ਵਿੱਚ ਖਿੱਚ ਕੇ ਜਾ ਕੇ ਉਹਨੇ ਸੱਤੀ ਤੇ ਕਿਥੋਂ ਬਾਦ ਆਉਣੀ ਸੀ ਫਿਰ ਤਾਂ ਉਹਨੇ ਸ਼ਾਇਦ ਉੱਥੇ ਹੀ ਮਾਰ ਮੋੜ ਤੇ ਉਦੋਂ ਬਾਅਦ ਫਿਰ ਉਧਰ ਨਾਲ ਲੋਕ ਲਾ ਕੇ ਗਿਆ ਜਿੰਦਾ ਲਾ ਕੇ ਨੋਕੋ ਜੱਤ ਹੁੰਦਾ ਹੈ ਵੀ ਜਦੋਂ ਚਾਬੀ ਉਹਦੇ ਕੋਲ ਹੈ ਉਹ ਚੱਬੀ ਉਹਦੇ ਕੋਲ ਪਟਿਆਰ ਜੀ ਨੇ ਬਿਤਾ। ਮੈਂ ਉਹ ਬੰਦਾ ਇਹਨਾਂ ਨੂੰ ਬਹਿਣ। ਮੇਰਾ ਨਾਲ ਨਾ ਤੀਵਰ। ਉਹ ਛੇ ਨਹੀਂ ਹੋਇਆ। ਉਹ ਵੀ ਕੰਪਿਊਟਰ ਤੇ ਲੱਗੀ ਹੋਈ ਏ ਕੋੜੀ। ਇਸਦੇ 10 ਵਜੇ ਹੋ ਜਾਂਦੇ ਆ। ਮੈਂ 9 ਵਜੇ ਪਹੁੰਚ ਜਾਈ। ਕੋਈ ਠੀਕ ਹੋਇਆ। ਮੈਂ ਡਿਸਪੋਜ਼ਲ ਜਦੋਂ ਹੀ ਤੇ ਬੇਜੋ ਦੇ ਜਨਮ ਦੀ ਨੂੰ ਤੇ। ਉਹ ਦੇਖੋ ਤਾਜੀ ਦੇ ਲੱਗੀ ਹੋਈ। ਅੱਛਾ ਤੇ ਭਾਜੀ 30 ਰੁਪਏ ਕੰਪੀਟੇ। ਕੁਛ ਕਿੰਨੇ ਵਜੇ ਇੱਥੇ ਤੁਹਾਨੂੰ ਕਦੋਂ ਮੈਂ ਤਾਂ 5 ਵਜੇ ਉਧਰ ਕੁੜੀ ਕਰਨੀ ਪਾਕੀ ਲੋਰਾ ਦੇ ਵਿੱਚ ਹੁਸ਼ਿਆਰ ਕੁਤ ਕੋਈ ਆਈ ਹੋਈ ਐ ਅੱਛਾ ਦੋ ਮੁੰਡੇ ਆ ਗਏ ਤੇ ਅੱਛਾ ਫੇਰ ਮੈਂ ਹੁਣ ਮੈਂ ਕਿਹਾ 8 ਵਜੇ ਮੈਂ ਜਾਵਾਂ ਮੈਨੂੰ 9 ਵਜੇ ਜਾਣਾ ਹੋਇਆ ਮੈਂ ਸਿਰਫ ਲਿਆ ਤੇ ਮੇਰੇ ਹੱਥੋਂ ਤੇ ਸਿਰਫ ਫੇਰ ਮੈਂ ਕਿਹਾ ਵੀ ਜੇ ਰੋਟੀ ਨਾ ਬਣੀ ਮੈਂ ਰਸ ਖਾ ਕੇ ਚਲੀ ਜਾਊਂਗੀ ਕੱਪੜੇ ਧੋ ਲਊਂਗੀ ਨਾਲੇ ਨਾਲੀ ਗੱਲ ਕੀ ਗੱਲ ਦੀ ਐ ਅੱਛਾ ਖੁਸ਼ੀ ਨਹੀਂ ਤਰੀ ਮਮਮੀ ਤੁਸੀਂ ਬਾਰੀ ਦੀ ਹੋ ਕਹਿੰਦੀ ਮੈਂ ਤਾਂ ਚਾਬੀ ਮੈਂ ਕਹਿੰਦੀ ਚਾਬੀਆਂ ਤਾਂ ਆਪਣੇ ਕੋਲੇ ਲੱਗ ਲੱਗ ਹੈ ਮੈਂ ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ ਉਹ ਅਸੀਂ ਚਾਬੀ ਇੱਥੇ ਥੱਲੇ ਰੱਖ ਜਾਂਦੇ ਹੁੰਦੇ ਸੀ ਫਿਰ ਕਹਿੰਦੀ ਨਹੀਂ ਮੰਮੀ ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲੋ ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾਲ ਲੈ ਜੇ ਚਾਬੀ ਮੈਂ ਬੇਟਾ ਹੂੰ ਨਾਈ ਆ ਮੈਂ ਹੂੰ ਨਾਈ ਆ ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ ਮਤਲਬ ਤੁਹਾਨੂੰ ਕਿਸੇ ਸ਼ੱਕ ਤਾਂ ਹੈਗਾ ਨਾ ਸਾਡੇ ਘਰੇ ਨਹੀਂ ਕੋਈ ਆਉਂਦਾ ਸੀ ਦਾ ਨਾ ਸਾਨੂੰ ਕਿਸੇ ਨਾਲ ਸ਼ੱਕ ਨਾ ਸਾਡੀ ਕਿਸੇ ਨਾਲ ਦੁਸ਼ਮਨੀ ਰਾਤ ਹੈ ਨਹੀਂ ਸੀ ਜਦੋਂ ਹੋਇਆ ਬਾਕੀ ਮੈਂ ਹੈ ਨਹੀਂ ਸੀ ਬੇਟਾ ਨਹੀਂ ਤਾਂ ਸਿੱਧਾ ਇਕੱਠੇ ਹੀ ਸੋਣਿਆ ਜਿਸਮ ਕਾ ਮੈਂ ਹੁੰਦੀ ਮੈਂ ਹੋਣ ਨੂੰ ਬਚਾਉਂਦੀ ਉਹ ਮੈਨੂੰ ਕੋ ਚਾਹਦੀ ਨਹੀਂ ਤਾਂ ਦੋਹੀ ਮਰ ਜਾਂਦੇ ਝਗੜਾ ਹੀ ਨਿਭੜਦਾ ਕਿਉਂ ਮੈਂ ਨੇ ਦੁੱਖ ਘਟਦੀਆਂ ਮੇਰਾ ਤਾਂ 38 ਸਾਲ ਦਾ ਬੇਟਾ ਮਰ ਗਿਆ ਬੀਆਰਸੀ ਬੱਸ ਨਾਲ ਐਕਸੀਡੈਂਟ ਹੋ ਕੇ ਬਾਈਟ ਮਰ ਗਿਆ ਉਹਨਾਂ ਉਹਦੀ ਪੰਜ ਦਿਨਾਂ ਦੀ ਕੁੜੀ ਸੀ ਕੀ ਪੁੱਛਣਾ ਬੱਤਾ ਸੀ ਤਾਂ ਇੰਨੇ ਦੁੱਖਿਆ ਸੀ ਪਹਿਲਾਂ ਨਹੀਂ ਵੀ ਨਹੀਂ ਹਾਂ ਅਸੀਂ ਮੌਤ ਨੂੰ ਕੋਲ ਸਕੇ ਨਹੀਂ ਕਿ ਮੈਂ ਬੰਦ ਨਹੀਂ ਮੈਂ ਠੀਕ ਹੈ ਇਹ ਤਾਂ ਸਾ ਹਾਏ ਕਿਹੜੇ ਅੱਜ ਲੜਕੀ ਦਾ ਮਾਰ ਕਿਹਾ ਕੀ ਕੰਮ ਕੁਛ ਪਤਾ ਲੱਗਿਆ ਕੀ ਨਾਂ ਸੀ ਕਿੰਨੀ ਕ ਤੇ ਇਹਨੂੰ ਅਜੀ ਲੜਕੀ ਦਾ ਨਾਮ ਡਾਕਟਰ ਅਲਪ੍ਰੀਤ ਕ੍ਰਾਮ ਤੇ ਜੋ ਬੱਚੀ ਦੇ ਸਾਹ ਦੀ ਉਮਰ ਸੀ ਜੀ ਲੜਕੀ ਦੀ ਤੇ ਮਾਰਡਰ ਦਾ ਪ੍ਰੀਲਿਮਨਰੀ ਕਾਰੀ ਤੋਂ ਇੰਨਾ ਜਿਹਾ ਪਤਾ ਲੱਗਿਆ ਵੀ ਕੋਈ ਸ਼ਾਇਦ ਇਹਨਾਂ ਦਾ ਲੜਕਾ ਸੀ ਜਾਂ ਵੀ ਇਹਦਾ ਮਦਰ ਦਾ ਫੇਮ ਸੀ ਜੀ ਹੋਵੇ ਨਾਲ ਤੇ ਉਸ ਕਰਕੇ ਕੋਈ ਰੰਜੀਤ ਨੂੰ ਲੈ ਕੇ ਇਹਨਾਂ ਦਾ ਹੋਇਆ ਲੱਗਦਾ ਕਿਨੇ ਕ ਵਜੇ ਦੀ ਘਟਨਾ ਇਹ ਸਾਨੂੰ ਰਾਤ ਜੀ 10 ਵਜੇ ਇਨਫੋਰਮੇਸ਼ਨ ਮਿਲੀ ਸੀਗੀ ਇਹਦੀ ਤੇ ਘਟਨਾ ਇਹ ਜੋ ਆਂਟਿਆ ਗੋਡੀ ਨੂੰ ਪਤਾ ਲੱਗਿਆ ਵੀ 6-7 ਵਜੇ ਦੀ ਘਟਨਾ ਮਾਰਿਆ ਕਿੱਥੀ ਨੂੰ ਵੈਪਨ ਦਾ ਹਜੇ ਕਲੀਅਰ ਨਹੀਂ ਹੋਇਆ ਇਸ ਤਰੀ ਨਾਲ ਮਾਰੇ ਸੱਟਾ ਕਿੰਨੀ-ਕਿੰਨੀ ਸੀ ਸੱਟਾ ਉਹਦੇ ਹੁਣ ਤੱਕ ਕੋਈ ਫੇਸ ਨਹੀਂ ਸੀ ਕਿ ਬਾਕੀ ਕੋਈ ਉਸਦਮਾਨੋਂ ਕੋਟਾਉਣ ਤੋਂ ਬਾਅਦ ਪਤਾ ਲੱਗੇ ਕਿ ਇਹ ਤਾਂ ਮਰਡਰ ਹੋਇਆ ਇਹ ਵੀ ਜਿਹੜੀ ਮਦਰ ਦਿੱਖੇ ਸੀ ਜਾਂ ਕਿੱਥੇ ਸੀ ਨਹੀਂ ਮਦਰ ਇੱਥੇ ਘਰੇ ਨਹੀਂ ਸੀ ਜੀ ਮਦਰ ਘਰੇ ਨਹੀਂ ਸੀ ਜੀ ਉਹ ਪਤਾ ਲੱਗਿਆ ਵੀ ਦੋ ਦਿਨਾਂ ਤੋਂ ਘਰੋਂ ਗਈ ਸੀ ਕਿਹਨੂੰ ਮਰਡਰ ਕੀਤਾ ਇੱਕ ਤਰ੍ਹਾਂ ਇਹ ਦੇ ਦਿੰਦੇ ਨਹੀਂ ਪਤਾ ਲੱਗੇ ਇਹ ਹਜੇ ਵੈਰੀਫਾਈ ਕਰ ਰਹੇ ਹਾਂ ਜੀ ਹਲੇ ਹਲੇ ਇਹਦਾ ਪਤਾ ਨਹੀਂ ਲੱਗਿਆ ਅਗਰ ਤੋਂ ਕੀ ਹੁਣ ਹੋਰ ਹੋਵੇਗਾ ਫੱਦਰੀ ਪਰਚਾ ਦੇ ਕੇ ਕਾਰਵਾਈ ਅਮਲ ਤੇ ਲਿਆ ਰਹੇ ਹਾਂ ਜੀ ਅੱਜ ਦੇ ਇੱਥੇ ਮੇ ਸੰਸਨੀ ਫੈਲ ਜਾਂਦੀ ਹੈ ਜਦੋਂ ਇੱਕ 25 ਸਾਲਾ ਦੀ ਲੜਕੀ ਦੀ ਮੌਤ ਹੋ ਜਾਂਦੀ ਹੈ ਜੀ ਹਾਂ ਉਸਦੇ ਹੀ ਘਰ ਦੇ ਵਿੱਚ ਦਰ ਰਾਤ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਦੋਸ਼ੇ ਲਗਾਏ ਜਾ ਰਹੇ ਕਿ ਉਸ ਦੀ ਮਾਂ ਤੇ ਜਿਹੜੇ ਨਜਾਇਜ਼ ਸੰਬੰਧ ਹੁੰਦੇ ਹਨ ਤਾਂ ਉਸ ਦਾ ਜਿਹੜਾ ਪ੍ਰੇਮੀ ਹੁੰਦਾ ਹੈ ਉਹ ਉਸ ਦੇ ਘਰੇ ਆ ਕੇ ਉਸ ਦੀ ਬੇਟੀ ਨੂੰ ਮਾਰ ਦਿੰਦਾ ਦੱਸ ਦਵਾਂ ਕਿ ਜਿਹੜੀ ਖਬਰ ਹੈ ਨਾਪਾ ਤੋਂ ਸਾਹਮਣੀ ਹੈ ਜਿੱਥੇ ਕਿ ਇੱਕ 25 ਸਾਲਾ ਤੇ ਅਨੂ ਨਾਮ ਦੀ ਲੜਕੀ ਹੈ ਜਿਸ ਦੀ ਮੌਤ ਹੋ ਜਾਂਦੀ ਹੈ ਜਿਸ ਨੂੰ ਕਤਲ ਕਰ ਦਿੱਤਾ ਜਾਂਦਾ ਹੈ ਦਾਸਮਾਕੇ ਨਾਬਾਦੀ ਵਿਕਾਸ ਕਲੋਨੀ ਚ ਉਤੋ ਸੰਸਨੀ ਫੈਲ ਗਈ ਜਦੋਂ ਬੀਤੀ ਰਾਤ ਅਨੂ ਨਾਮ ਦੀ 25 ਸਾਲਾ ਲੜਕੀ ਦਾ ਘਰ ਚ ਹੀ ਕਤਲ ਕਰ ਦਿੱਤਾ। देर रात पुलिस ਨੇ লাশ ਨੂੰ ਆਪਣੇ ਕਬਜ਼ੇ ਚ ਲੈ ਕੇ ਨਾਬਾਦੀ ਸਰਕਾਰੀ ਹਸਪਤਾਲ ਚ ਡੈੱਡ ਹਾਊਸ ਚ ਰਖਵਾ ਦਿੱਤਾ। ਮੌਕੇ ਤੇ ਜਿਨ੍ਹਾਂ ਲੋਕਾਂ ਨੇ ਵੇਖਿਆ ਤਾਂ ਉਹਨਾਂ ਦੱਸਿਆ ਕਿ ਬੀਤੀ ਰਾਤ 7 ਵਜੇ ਇਹਨਾਂ ਦੇ ਘਰ ਅੰਦਰੋਂ ਕੁੱਕਾਂ ਦੀਆਂ ਆਵਾਜ਼ਾਂ ਆਈਆਂ। ਜਦੋਂ ਗੇਟ ਖੜਕਾਇਆ ਤਾਂ ਕਿਸੇ ਨੇ ਗੇਟ ਨਹੀਂ ਖੋਲਿਆ ਕਿਉਂਕਿ ਜਦੋਂ ਲੜਕੀ ਦਾ ਕਤਲ ਹੋਇਆ ਤਾਂ ਘਰ ਚ ਇਕੱਲੀ ਹੀ ਲੜਕੀ ਸੀ। ਉਸ ਦੀ ਮਾਤਾ ਆਪਣੀ ਬੇਟੀ ਦੇ ਘਰ ਗਈ ਹੋਈ ਸੀ ਮੁੱਢਲੀ ਜਾਣਕਾਰੀ ਤੋਂ ਪਤਾ ਲੱਗਾ ਹੈ ਕਿ ਮ੍ਰਿਤਕ ਲੜਕੀ ਦੀ ਮਾਤਾ ਦੇ ਨਜ਼ਾਇਦ ਸੰਬੰਧ ਸੀਗੇ ਕਿਸੇ ਵਿਅਕਤੀ ਦੇ ਨਾਲ ਅਤੇ ਲੜਕੀ ਅਕਸਰ ਹੀ ਆਪਣੇ ਮਾਤਾ ਅਤੇ ਉਸੋ ਵਿਅਕਤੀ ਨੂੰ ਰੋਕਦੀ ਰਹਿੰਦੀ ਸੀ ਮਾਂ ਆਪਣੀ ਲੜਕੀ ਨੂੰ ਪ੍ਰੇਮ ਸਬੰਧ ਦਾ ਰੋੜਾ ਵੇਖਦੇ ਹੋਏ ਮਾਂ ਦੇ ਆਸ਼ਕ ਨੇ ਲੜਕੀ ਨੂੰ ਮੌਤ ਦੇ ਘਾਟ ਉਤਾਰ ਕੇ ਰਾਤ ਨੂੰ ਘਰ 'ਚ ਜ਼ਿੰਦਰਾ ਲਗਾ ਕੇ ਉੱਥੋਂ ਰਫੂ ਚੱਕਰ ਹੋ ਗਿਆ ਗਵਾਂਡੀਆਂ ਨੇ ਹੀ ਰਾਤ ਨੂੰ ਪੁਲਿਸ ਨੂੰ ਸੂਚਿਤ ਕੀਤਾ ਅਤੇ ਜਦੋਂ ਪੁਲਿਸ ਨੇ ਗੇਟ ਤੋੜ ਕੇ ਘਰ ਅੰਦਰ ਦਾਖਲ ਹੋਏ ਤਾਂ ਪੁਲਿਸ ਵੀ ਹੈਰਾਨ ਰਹਿ ਗਈ ਕਿਉਂਕਿ ਅਨੂ ਦੇ ਲਾਸ਼ ਘਰ ਦੇ ਅੰਦਰ ਖੂਨ ਨਾਲ ਲਥਪਥ ਪਈ ਹੋਈ ਸੀ ਇਸ ਹادثੇ ਤੋਂ ਬਾਅਦ ਅੜਕਸਰ ਅਨੂ ਦੇ ਮਾਤਾ ਅਰੁਣਾ ਦੇਵੀ ਗਵਾਂਡੀਆਂ ਦੇ ਕੋਲ ਆ ਕੇ ਬੈਠ ਗਈ ਤੇ ਅਨਜਾਨ ਬਣ ਗਈ ਕਿ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਹੈ ਜਦੋਂ ਕਿ ਇਹ ਸਾਰਾ ਘਟਨਾਕਰਮ ਬਾਰੇ ਮ੍ਰਿਤਕ ਦੀ ਲੜਕੀ ਮਾਤਾ ਨੂੰ ਸਭ ਕੁਝ ਪਤਾ ਸੀ ਭਾਵੇਂ ਕਿ ਘਟਨਾਕਰਮ ਵੇਲੇ ਘਰ 'ਚ ਨਹੀਂ ਸੀ ਪਰ ਉਹ ਇਸ ਘਟਨਾ ਤੋਂ ਪਹਿਲਾਂ ਇੱਕ ਦਿਨ ਆਪਣੀ ਲੜਕੀ ਕੋਲ ਚਲੀ ਗਈ ਸੀ ਕਿਸੇ ਨੂੰ ਪਤਾ ਨਾ ਚੱਲੇ ਕਿ ਇਹ ਕਤਲ ਦੇ ਪਿੱਛੇ ਕੀ ਵਜ੍ਹਾ ਰਹੀ ਹੈ ਅਤੇ ਇਹ ਕਿਸ ਨੇ ਕਰਵਾਇਆ ਮਾਂ ਇੰਨੀ ਬહેરાਮ ਹੋ ਸਕਦੀ ਹੈ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਤੇ ਹੀ ਗਵਾਂਡੀਆਂ ਦਾ ਇਹ ਵੀ ਕਹਿਣਾ ਹੈ ਕਿ ਇਹਨਾਂ ਦਾ ਲੜਾਈ ਝਗੜਾ 84 ਮਾਂ ਤੇ ਬੇਟੀ ਦੇ ਵਿੱਚ ਕਿਉਂ ਕੀ ਮਾਂ ਜਿਹੜੀ ਹੁੰਦੀ ਹੈ ਉਹ ਘਰ ਨੂੰ ਵੇਚਣਾ ਚਾਹੁੰਦੀ ਹੈ ਜਿਸ ਦੇ ਚੱਲਦੇ ਆ ਬੇਟੀ ਜਿਹੜੀ ਹੁੰਦੀ ਆ ਉਹ ਆਪਣੀ ਮਾਂ ਨੂੰ ਰੋਕਦੀ ਆ ਕਿ ਘਰ ਜੇ बिक ਗਿਆ ਤਾਂ ਮੈਂ ਕਿੱਥੇ ਰਾਵਾਂਗੀ ਤਾਂ ਇਸ ਕਰਕੇ ਵੀ ਕਹ ਰਹੇ ਨੇ ਕਿ ਇਹਨਾਂ ਦੀ ਲੜਾਈ ਚੱਲਦੀ ਰਹਿੰਦੀ ਸੀਗੀ ਤੇ ਉੱਥੇ ਹੀ ਗਵੰਡਿਆਂ ਨੇ ਇਹ ਵੀ ਦੋਸ਼ ਲਾਇਆ ਕਿ ਇਹਨਾਂ ਦੇ ਘਰ ਇੱਕ ਵਿਅਕਤੀ ਆਂਦਾ ਸੀਗਾ ਜਿਸ ਦੇ ਜਿਹੜਾ ਚੱਕਰ ਆ ਮਾਂ ਦਾ ਚੱਲਦਾ ਰਹਿੰਦਾ ਸੀ ਤਾਂ ਉੱਥੇ ਹੀ ਮਾਂ ਨੇ ਆਪਣਾ ਸਫਾਈ ਵੀ ਦਿੱਤੀ ਆ ਕਹਿੰਦੀ ਐਸਾ ਕੋਈ ਵੀ ਗੱਲ ਨਹੀਂ ਐ ਮੇਰਾ ਕਿਸੇ ਦੇ ਨਾਲ ਪ੍ਰੇਮ ਸੰਬੰਧ ਨਹੀਂ ਹੈ ਮੇਰਾ ਨਾਮ ਹਪਾਲਿੰਦਰ ਸੰਧੇ ਜੀ ਜੀ ਜਿਹੜੇ ਤੁਹਾਡਾ ਕਰੋ ਬਿਲਕੁਲ ਸਾਹਮਣੇ ਆ ਮਤਲਬ ਇਹਦੀ ਰਾਤ ਲਗਭਗ 7:00 ਵਜੇ ਸਾਨੂੰ ਇਧਰੋਂ ਆਵਾਜ਼ ਆਈ ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੜਕਾਇਆ ਆਵਾਜ਼ਾਂ ਬੰਦ ਹੋ ਗਈਆਂ ਫਿਰ ਕੋਈ ਆਵਾਜ਼ ਨਹੀਂ ਆਈ ਉਹ ਸੀ ਇਹ ਲੋਕ ਆ ਇਧਰੋਂ ਵੀ ਕੁੱਤਾ ਹੋਇਆ ਇਹਨਾਂ ਨੇ ਉੱਤਰ ਨਹੀਂ ਉਹ ਐਂਟਰ ਹੋਇਆ ਹੋਇਆ ਦੂਜੇ ਪਾਸੇ ਪੇਟ ਵਿੱਚੋਂ ਐਂਟਰ ਹੋਇਆ ਇਹ ਕੋਈ ਮੁੰਡਾ ਜੀ 40 ਨੰਬਰ ਫਟਕਤੇ ਰਹਿੰਦਾ ਉਹ ਇਹਨਾਂ ਦੇ ਹੁੰਦਾ ਜਾਂਦਾ ਸੀਗਾ ਬਸ ਫਿਰ ਮੈਂ ਬਾਅਦ ਹੋ ਗਿਆ ਇੱਥੇ ਇਹਨਾਂ ਨਾਲ ਗੱਲਬਾਤ ਕੀਤੀ ਕੀ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ ਛੱਟੋ ਪਰਾਂ ਤੁਸੀਂ ਕਰ ਨੂੰ ਬੰਦਾ ਚ ਪੈਣਾ ਉਸ ਤੋਂ ਬਾਅਦ ਅਸੀਂ ਘਰੇ ਰਹਿ ਗਏ ਫਿਰ ਮੈਨੂੰ 9 ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਵੀ ਲਾਈਟਾਂ ਵੀ ਗਈਆਂ ਨੇ ਤੇ ਔਰ ਇੱਕ ਮੁੰਡਾ ਉਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ ਫਿਰ ਸਾਨੂੰ ਛੱਪ ਗਿਆ ਫਿਰ ਅਸੀਂ ਉਹ ਆਲੇ ਦਲੇ ਦੇ ਬੰਦੇ ਇਕੱਠੇ ਕਿਤੇ ਮੈਂ ਇਹਨਾਂ ਕੋਲ ਗਿਆ ਬਸਾਕੇ ਜੀ ਕੋਲ ਫੇਰ ਅਸੀਂ 4-6 ਬੰਦੇ ਇਕੱਠੇ ਕਰਕੇ ਦਰਵਾਜੇ ਖੜਕਾਏ ਵੀ ਹੁਣ ਕੋਈ ਬੋਲੇ ਕਰੇ ਨਹੀਂ ਬੋਲਿਆ ਫੇਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ ਫੋਨ ਲਾਇਆ ਤਾਂ ਫੋਨ ਕਿਥੋਂ ਤੱਕ ਫੋਨ ਤੇ ਸ਼ਾਇਦ ਉਹ ਚੱਕੇ ਲੈ ਗਿਆ ਜਿੰਦਾਂ ਕੋ ਬਾਤ ਹੈ ਤੇ ਪੁਲਸਾ ਲੈਣੇ ਦੇਖਿਆ ਨਹੀਂ ਮਿਲਿਆ ਜੀ ਉਹਨਾਂ ਬਸ ਫੇਰ ਉਸ ਤੋਂ ਬਾਅਦ ਅਸੀਂ ਚੌਂਕੀ ਫੋਨ ਲਾਇਆ ਚੌਂਕੀ ਫੋਨ ਲਾਇਆ ਤਾਂ ਫਿਰ ਚੰਪੀ ਆਲੇ ਆ ਗਏ ਉਹਨਾਂ ਨੇ ਫਿਰ ਦਰਵਾਜੇ ਖੋਲ੍ਹ ਉਹਨਾਂ ਨੇ ਗੇਟ ਕੋਈ ਖੋਲ੍ਹਦੇ ਫੇਰ ਉਹਨਾਂ ਨੇ ਅੰਦਰ ਚੱਕ ਦਿੱਤਾ ਉਹ ਮਟਰ ਤੇ ਮੈਂ ਉਹ ਪੁੱਲਸ ਵਾਲੀ ਅੰਦਰ ਬੜੇ ਸੀ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਕਿਸੇ ਅੰਦਰ ਨਾ ਆਉਂ ਪੱਛੇ ਅਸੀਂ ਵੀ ਕਰਦੇ ਸੀਗੇ ਕਿਉਂਕਿ ਫਿਰ ਪੁੱਲਸ ਵਾਲੇ ਨੇ ਅੰਦਰ ਜਾ ਕੇ ਫਿਰ ਆ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਉਹ ਤੋੜ ਕੇ ਅੰਦਰ ਬੜੇ ਉਹ ਇਧਰ ਵੀ ਡਬਲ ਆਇਆ ਸੀ ਫਿਰ ਉਹਨੇ ਸਾਰੇ ਪਰਦੇ ਪੁਰਦੇ ਲਾ ਕੇ ਟਰੱਕੇ ਜਿਆ ਸੀਗਾ ਸਾਰਾ ਕੁਝ ਜਿਹਨੇ ਮਟਰ ਕੀਤਾ ਉਹਨੇ ਇਧਰੋਂ ਸਾਰੇ ਪਰਦੇ ਲਾਇਦਿ ਵੀ ਤਾਂ ਤੇ ਅਗਲਾ ਬਾਹਰ ਵੀ ਨਾ ਦੇਖੇ ਸਾਰੇ ਕਮਨ ਨਾਲ ਲੱਤੀ ਪਤ ਜੀ ਹੁ ਰਾਹ ਹਰ ਕਿਤਾ ਚਿਹਰਾ ਤਾਂ ਪਛਾਣ ਨਹੀਂ ਆ ਰਿਹਾ ਇਹ ਕੁੜੀ ਦਾ ਨਾਮ ਕੀ ਹੈ ਕਿੰਨੇ ਅੰਨੂ ਅੰਨੂ ਇਹ ਲਗਭਗ 32 ਸਾਲ ਦੀ ਹੈ ਕਾਰਨ ਕੀ ਮੰਦੇ ਸੀ ਇਹਦੇ ਦਿੱਤੇ ਕਾਰਨ ਪੈਨਾ ਬੇਨਾ ਘਰ ਦਾ ਸੋਟਾ ਸੋਟਾ ਚੱਲ ਰਿਹਾ ਸੀ ਕੁੜੀ ਵੀ ਚੰਨੀ ਦੇ ਗਈ ਸੀ ਵੀ ਮੈਂ ਨਹੀਂ ਦੇਚੰਦਾ ਮੈਂ ਕਿੱਥੇ ਜਾਮ ਇਹ ਸਾਨੂੰ 4-5 ਦਿਨ ਪਹਿਲਾਂ ਇਹਨੇ 4 ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਕਿ ਕੁੜੀ ਕਹਿੰਦੀ ਸੀ ਮੈਂ ਵੇਚਣ ਨਹੀਂ ਦੇਣਾ ਮਾਂ ਵੇਚਣ ਦੇ ਚੱਪਕੇ ਸੀ ਠੀਕ ਹੈ ਪਤੀ ਹਨ ਮੇਰੇ ਨਾਲ ਹਾਂ ਦਾ ਤੋਂ ਕੁਝ ਕੀਤਾ ਪਈ ਨਹੀਂ ਦਾ ਤੋਂ ਹੂ ਸੀ ਮਾਂ ਵੇਚਣ ਦੇ ਕਰਤੀ ਸੀ ਉਹ 18 ਲੱਖ ਦਾ ਕਹਿੰਦੀ ਸੀ ਸੌਦਾ ਹੋ ਗਿਆ ਬਸ ਆ ਚੱਪਕਾ ਇਹ ਜਿਹੜੀ ਲੜਕੀ ਵੀ ਹੈ ਮਦਰ ਹੋਏ ਹੈ ਇਹ ਵੀ ਕਹਿੰਦੀ ਪਤਾ ਨਹੀਂ ਇੱਥੇ ਕਿਸੇ ਆਪਣੇ ਕਿਸੇ ਕੋਲ ਲੱਗੀ ਹੋਈ ਸੀ ਕਿ ਪ੍ਰਾਈਵੇਟ ਜੌਬ ਤੇ ਮਦਰ ਵੀ ਜੰਗ ਕਰਦੀ ਅਗਰ ਕਰੀ ਜੀ ਇੱਕ ਕਰਦੇ ਸਾਹਮਣੇ ਮਰਡਰ ਹੋ ਜਾ ਨੀਦੇ ਨਹੀਂ ਇਹਦਾ ਉਹ ਡੱਬੀ ਅੰਦਰ ਮਿਚਾਂ ਵਾਲੀ ਡੁੱਲੀ ਹੋਈ ਹੈ ਉਹ ਤੋਂ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ 'ਚ ਮਰਜੀ ਬਾਤੀ ਤਾਂ ਹੁਣ ਪੋਸਟਮਾਰਟਮ ਤੇ ਪਤਾ ਲੱਗਿਆ ਵੀ ਅੱਖਾਂ 'ਚ ਮੱਛਿਆ ਪਈਆਂ ਨਹੀਂ ਪਈਆਂ ਮਿਚਾਂ ਵਾਲੀ ਡੱਬੀ ਡੁੱਲੀ ਹੋਈ ਇੱਕੋ ਘੋਟਣਾ ਚਟਣੀ ਰਦਨ ਨਾਲ ਆ ਉਹ ਟੁੱਟਿਆ ਹੋਇਆ ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸ਼ੱਕ ਤਾਂ ਹੀ ਉਹਦੀ ਆਵਾਜ਼ ਨਹੀਂ ਆਉਂਦੀ ਤੇ ਉਹ ਫਿਰ ਉਹ ਮਾਰੀ ਉਹਨੇ ਆਹ ਸਾਹਮਣੇ ਇੱਥੋਂ ਖਿੱਚ ਕੇ ਲੈ ਕੇ ਗਿਆ ਖੂਨ ਤੇ ਇਹ ਪੂਰੇ ਥੱਬੇ ਬਣੇ ਨੇ ਖਿੱਚ ਕੇ ਲਗਾ ਕੇ ਇੱਕ ਕਮਰਾ ਇਹਨਾਂ ਦਾ ਡਾਊਨ ਹੈ ਕਾਫੀ ਉਹਦੇ ਵਿੱਚ ਲੈ ਕੇ ਗਿਆ ਉੱਥੋਂ ਆਵਾਜ਼ ਆਉਣੀ ਉਹਦੂ ਬਾਅਦ ਤਾਂ ਫਿਰ ਆਵਾਜ਼ ਵੀ ਨਹੀਂ ਕਿਸੇ ਕਿਉਂਕਿ ਉਹ ਕਮਰਾ ਨਾ ਇੰਨਾ ਨਹੀਂ ਨਾ ਚਾਪਨ ਹੋਪ ਨਹੀਂ ਮੈਂ ਉਹਦੇ ਵਿੱਚ ਖਿੱਚ ਕੇ ਜਾ ਕੇ ਉਹਨੇ ਸੱਤੀ ਤੇ ਕਿੱਥੋਂ ਬਾਦ ਆਉਣੀ ਸੀ ਫਿਰ ਤਾਂ ਉਹਨੇ ਸ਼ਾਇਦ ਉੱਥੋਂ ਹੀ ਮਾਰ ਮੋੜ ਤੇ ਉਦੋਂ ਬਾਅਦ ਫਿਰ ਉਧਰ ਨਾਲ ਲੋਕ ਲਾ ਕੇ ਗਿਆ ਜਿੰਦਾ ਲਾ ਕੇ ਨੋਕੋ ਜੱਤ ਹੁੰਦਾ ਹੈ ਵੀ ਜਦੋਂ ਚਾਬੀ ਉਹਦੇ ਕੋਲ ਹੈ ਉਹ ਚੱਬੀ ਉਹਦੇ ਕੋਲ ਕਿਥਾਇ ਜਿੰਨੇ ਦੇ ਕਰਤ ਮੈਂ ਉਹ ਬੰਦਾ ਇਹਨਾਂ ਨੂੰ ਦਿੰਦਾ ਮੇਰਾ ਨਾਲ ਨਾ ਤੀਵਰ ਕੋਸ਼ੇ ਨਹੀਂ ਹੋਇਆ ਉਹ ਵੀ ਕੰਪਿਊਟਰ ਤੇ ਲੱਗੀ ਹੋਈ ਏ ਕੋੜੀ ਉਸਦੇ 10 ਵਜੇ ਹੋ ਜਾਂਦੇ ਆ ਮੈਂ 9 ਵਜੇ ਪਹੁੰਚ ਜਾਂਦੀ ਆ ਕੁਝ ਹੀ ਹੋ ਗਿਆ ਮੈਂ ਡਿਸਪੋਜ਼ਲ ਜਦੋਂ ਹੀ ਤੇ ਬੇਜੋੜੀ ਜਾਨ ਨੂੰ ਤੇ ਉਹ ਦੇਖੋ ਤਾਜੀ ਦੇ ਲੱਗੀ ਹੋਈ ਅੱਛਾ ਤੇ ਭਾਜੀ 30 ਰੁਪਏ ਕੰਪੀਟੇ ਕੁਛ ਕਿੰਨੇ ਵਜੇ ਇੱਥੇ ਤੁਹਾਨੂੰ ਕਦੋਂ ਮੈਂ ਤਾਂ 5 ਵਜੇ ਉਧਰ ਕੁੜੀ ਕਰਨੀ ਪਾਕੀ ਲੋਰਾ ਦੇ ਵਿੱਚ ਹੁਸ਼ਿਆਰ ਕੁਤਤ ਆਈ ਹੋਈ ਐ ਅੱਛਾ ਦੋ ਮੁੰਡੇ ਆ ਗਏ ਤੇ ਅੱਛਾ ਫੇਰ ਮੈਂ ਹੁਣ ਮੈਂ ਕਿਹਾ 8 ਵਜੇ ਮੈਂ ਜਾਵਾਂ ਮੈਨੂੰ 9 ਵਜੇ ਜਾਣਾ ਹੋਇਆ ਮੈਂ ਸਿਰਫ ਲਿਆ ਤੇ ਮੇਰੇ ਹੱਥੋਂ ਤੇ ਸਿਰਫ ਫੇਰ ਮੈਂ ਕਿਹਾ ਵੀ ਜੇ ਰੋਟੀ ਨਾ ਬਣੀ ਮੈਂ ਰਸ ਖਾ ਕੇ ਚਲੀ ਜਾਊਂਗੀ ਕੱਪੜੇ ਧੋ ਲਊਂਗੀ ਨਾਲੇ ਨਾਲੀ ਗਲਤ ਕੀ ਗੱਲ ਬੋਲੀ ਐ ਅੱਛਾ ਖੁਸ਼ੀ ਨਹੀਂ ਤਰੀ ਮਮਮੀ ਤੁਸੀਂ ਬਾਰੀ ਦੀ ਹੋ ਕਾ ਮੈਂ ਤਾਂ ਚਾਬੀ ਮੈਂ ਕਹ ਚਾਬੀਆਂ ਤਾਂ ਆਪਣੇ ਕੋਲੇ ਲੱਗ ਲੱਗ ਹੈ ਮੈਂ ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ ਉਹ ਅਸੀਂ ਚਾਬੀ ਇੱਥੇ ਥੱਲੇ ਰੱਖ ਜਾਂਦੇ ਹੁੰਦੇ ਸੀ ਫਿਰ ਕਹਿੰਦੀ ਨਹੀਂ ਮੰਮੀ ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲੋ ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾਲ ਲੈ ਜੇ ਚਾਬੀ ਮੈਂ ਬੇਟਾ ਹੂੰ ਨਾਈ ਆ ਮੈਂ ਹੂੰ ਨਾਈ ਆ ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ ਮਤਲਬ ਤੁਹਾਨੂੰ ਕਿਸੇ ਸ਼ੱਕ ਤਾਂ ਹੈਗਾ ਨਾ ਸਾਡੇ ਘਰੇ ਨਹੀਂ ਕੋਈ ਆਉਂਦਾ ਸੀ ਦਾ ਨਾ ਸਾਨੂੰ ਕਿਸੇ ਨਾਲ ਸ਼ੱਕ ਨਾ ਸਾਡੀ ਕਿਸੇ ਨਾਲ ਦੁਸ਼ਮਨੀ ਰਾਤ ਹੈ ਨਹੀਂ ਸੀ ਜਦੋਂ ਮੋਇਆ ਬੱਤ ਮੈਂ ਹੈ ਨਹੀਂ ਸੀ ਬੇਟਾ ਨਹੀਂ ਤਾਂ ਸਿੱਧਾ ਇਕੱਠੇ ਹੀ ਸੌਣਿਆ ਜਿਸਮ ਕਾ ਮੈਂ ਹੁੰਦੀ ਮੈਂ ਹੋਣ ਨੂੰ ਬਚਾਉਂਦੀ ਉਹ ਮੈਨੂੰ ਕੋ ਚਾਹਦੀ ਨਹੀਂ ਤਾਂ ਦੋਹੀ ਮਰ ਜਾਂਦੇ ਝਗੜਾ ਹੀ ਨਿਭੜਦਾ ਕਿਉਂ ਮੈਂ ਨੇ ਦੁੱਖ ਘਟਦੀਆਂ ਮੇਰਾ ਤਾਂ 38 ਸਾਲ ਦਾ ਬੇਟਾ ਮਰ ਗਿਆ ਬੀਆਰਸੀ ਬੱਸ ਨਾਲ ਐਕਸੀਡੈਂਟ ਹੋ ਕੇ ਬਾਈਟ ਮਰ ਗਿਆ ਉਹਨਾਂ ਉਹਦੀ ਪੰਜ ਦਿਨਾਂ ਦੀ ਕੁੜੀ ਸੀ ਕੀ ਪੁੱਛਣਾ ਬੱਤਾ ਸਿੱਧਾ ਅੰਨੇ ਦੁਖੀਆਂ ਸੀ ਪਹਿਲਾਂ ਨਹੀਂ ਵੀ ਨਹੀਂ ਹਾਂ ਅਸੀਂ ਮੌਤ ਨੂੰ ਕੋਲ ਸਕੇ ਨਹੀਂ ਕਿ ਮੈਂ ਫਰਨੂੰ ਨਹੀਂ ਮੈਂ ਠੀਕ ਹੈ ਇਹ ਤਾਂ ਸਾ ਹਾਈ ਕਿਹੜੇ ਅੱਜ ਲੜਕੀ ਦਾ ਮਾਰ ਕਿਹਾ ਕੀ ਕੰਮ ਕੁਛ ਪਤਾ ਲੱਗਿਆ ਕੀ ਨਾ ਸੀ ਕਿੰਨੀ ਕਹਿੰਦੇ ਇਹਨੂੰ ਅਜੀ ਲੜਕੀ ਦਾ ਨਾਮ ਡਾਕਟਰ ਅਲਪ੍ਰੀਤ ਕ੍ਰਾਮ ਤੇ ਜੋ ਬੱਚੀ ਦੇ ਸਾਹ ਦੀ ਉਮਰ ਸੀ ਜੀ ਲੜਕੀ ਦੀ ਤੇ ਮਾਰਡਰ ਦਾ ਪ੍ਰੀਲਿਮਨਰੀ ਕਾਰੀ ਤੋਂ ਇੰਨਾ ਜਿਹਾ ਪਤਾ ਲੱਗਿਆ ਵੀ ਕੋਈ ਸ਼ਾਇਦ ਇਹਨਾਂ ਦਾ ਲੜਕਾ ਸੀਗਾ ਵੀ ਇਹਦਾ ਮਦਰ ਦਾ ਫੇਮ ਸੀਗਾ ਹੋਵੇ ਨਾਲ ਤੇ ਉਸ ਕਰਕੇ ਕੋਈ ਰੰਜੀਤ ਨੂੰ ਲੈ ਕੇ ਇਹਨਾਂ ਦਾ ਹੋਇਆ ਲੱਗਦਾ ਕਿੰਨੇ ਕ ਵਜੇ ਦੀ ਘਟਨਾ ਇਹ ਸਾਨੂੰ ਰਾਤ ਜੀ 10 ਵਜੇ ਇਨਫੋਰਮੇਸ਼ਨ ਮਿਲੀ ਸੀਗੀ ਇਹਦੀ ਤੇ ਘਟਨਾ ਇਹ ਜੋ ਆਂਟਿਆ ਗੋਡੀ ਨੂੰ ਪਤਾ ਲੱਗਿਆ ਵੀ 6-7 ਵਜੇ ਦੀ ਘਟਨਾ ਮਾਰਿਆ ਕਿੱਥੀ ਨੂੰ ਵੈਪਨ ਦਾ ਹਜੇ ਕਲੀਅਰ ਨਹੀਂ ਹੋਇਆ ਇਸ ਤਰੀ ਨਾਲ ਮਾਰੇ ਸੱਟਾ ਕਿੰਨੀ-ਕਿੰਨੀ ਸੀ ਸੱਟਾ ਉਹਦੇ ਹੁਣ ਤੱਕ ਕੋਈ ਫੇਸ ਨਹੀਂ ਸੀ ਕਿ ਬਾਕੀ ਕੋਈ ਉਸਦਮਾਨੋਂ ਕੋਟਾਉਣ ਤੋਂ ਬਾਅਦ ਪਤਾ ਲੱਗੇ ਕਿ ਇਹ ਤਾਂ ਮਰਡਰ ਹੋਇਆ ਇਹ ਵੀ ਜਿਹੜੀ ਮਦਰ ਦਿੱਖੇ ਸੀ ਜਾਂ ਕਿੱਥੇ ਸੀ ਨਹੀਂ ਮਦਰ ਇੱਥੇ ਘਰੇ ਨਹੀਂ ਸੀ ਜੀ ਮਦਰ ਘਰੇ ਨਹੀਂ ਸੀ ਜੀ ਉਹ ਪਤਾ ਲੱਗਿਆ ਵੀ ਦੋ ਦਿਨਾਂ ਤੋਂ ਘਰੋਂ ਗਈ ਸੀ ਕਿਹਨੂੰ ਮਰਡਰ ਕੀਤਾ ਇੱਕ ਜਣਾ ਨੂੰ ਦੋ ਦਿਨ ਤੋਂ ਨਹੀਂ ਪਤਾ ਲੱਗੇ ਇਹ ਹਜੇ ਵੈਰੀਫਾਈ ਕਰ ਰਹੇ ਹਾਂ ਜੀ ਹਲੇ ਹਲੇ ਇਹਦਾ ਪਤਾ ਨਹੀਂ ਲੱਗਿਆ ਅਗਰ ਤੋਂ ਕੀ ਹੋਣ ਤੌਰ ਤੇ ਫੱਦਰੀ ਪਰਚਾ ਦੇ ਕੇ ਕਾਰਵਾਈ ਅਮਲ ਤੇ ਲਿਆ ਰਹੇ ਹਾਂ ਜੀ ਅੱਜ ਦੇ ਰੈਕੋਰਡ